ਪੈਸੇ ਆਉਣ ਦੇ ਬਾਵਜੂਦ ਵੀ ਉਸ ਨੂੰ ਰਿਪੇਅਰ ਨਹੀਂ ਕੀਤਾ, ਮਜ਼ਬੂਤ ਨਹੀਂ ਕੀਤਾ, ਨਾ ਕਰਨ ਕਾਰਨ ਫਿਰ ਫਸਲਾਂ ਸਾਰੀਆਂ ਸਾਰੀਆਂ ਖਰਾਬ ਹੋ ਗਈਆਂ। ਤੋ ਕਿਰਪਾ ਕਰੋ, ਤੁਸੀਂ ਵੀ ਜਾ ਕੇ ਕਿਤੇ ਨਾ ਕਿਤੇ ਕਿਸੇ ਨੂੰ ਜਵਾਬਦੇਹ ਬਣਨਾ। ਤੁਸੀਂ ਸਾਨੂੰ ਹਾਊਸ ਦੇ ਵਿੱਚ ਗੋਇਲ ਸਾਹਿਬ ਬੜੀਆਂ ਤਸੱਲੀਆਂ ਦਵਾਈਆਂ ਸੀ ਕਿ ਅੱਠ ਹਜ਼ਾਰ ਕਿਲੋਮੀਟਰ ਅਸੀਂ ਡਰੇਨਾਂ ਤੇ ਚੁਹੱਤਰ ਜਗ੍ਹਾ ਤੋਂ ਅਸੀਂ ਬੰਨ ਮਜ਼ਬੂਤ ਕੀਤੇ, ਜਿਨ੍ਹਾਂ ਵਿੱਚ ਆ ਵੀ ਆਉਂਦੇ ਨੇ। ਚੁਹੱਤਰ ਜਗ੍ਹਾ ਤੇ ਢਾਈ ਸੌ ਕਰੋੜ ਰੁਪਈਆ ਖਰਚਿਆ। ਸਾਨੂੰ ਤੇ ਨਹੀਂ ਨਜ਼ਰ ਆਂਦਾ, ਚੁਆਨੀ ਵੀ ਤੁਹਾਡੇ ਮਹਿਕਮੇ ਨੇ ਤਾਂ ਤੁਸੀਂ ਲਾਈ ਹੋ। ਤੁਸੀਂ ਜਵਾਬਦੇਹ ਹੋ ਗੋਇਲ ਸਾਹਿਬ, ਤੁਸੀਂ ਸਮੁੱਚੇ ਪੰਜਾਬ ਦੇ ਹਰ ਕਿਸਾਨ ਤੇ ਹਰ ਖੇਤ ਮਜ਼ਦੂਰ ਤੇ ਜਵਾਬਦੇਹ। ਤੁਸੀਂ ਇਹ ਗੱਲ ਘੱਟ ਤੋਂ ਘੱਟ ਅੱਧਾ ਪੌਣਾ ਘੰਟਾ ਉਥੇ ਇਹ ਗੱਲ ਕਹੀ ਸੀ ਕਿ ਜੋ ਕੰਮ ਮੇਰੀ ਸਰਕਾਰ ਨੇ ਤੇ ਮੇਰੇ ਮਹਿਕਮੇ ਨੇ ਕੀਤਾ, ਪਿੱਛੇ ਪਚੱਤਰ ਸਾਲਾਂ 'ਚ ਨਹੀਂ ਸੀ ਹੋਇਆ। ਤੇ ਮੈਂ ਹੁਣ ਤਾਈਦ ਕਰਨਾ ਕਿ ਬਿਲਕੁਲ ਗੱਲ ਉਹ ਸੱਚ ਨਿਕਲੀ ਹੈ। ਮਸ਼ੀਨਾਂ ਆਈਆਂ, ਫੋਟੋਆਂ ਲਈਆਂ, ਕਾਗਜ਼ੀ ਪੱਤਰੀ ਬਿੱਲ ਪਾਤੇ ਤੇ ਪੈਸੇ ਸਾਰੇ ਖਾਦੇ ਗਏ ਨੇ। ਵੱਡਾ ਸਕੈਮ ਹੋਇਆ। ਇਹਦੇ ਤੁਸੀਂ ਜਵਾਬਦੇਹ ਹੋ, ਭਗਵੰਤ ਮਾਨ ਵੀ ਜਵਾਬਦੇਹ ਤੇ ਕੇਜਰੀਵਾਲ ਵੀ ਜਵਾਬਦੇਹ ਤੇ ਗੋਇਲ ਸਾਹਿਬ ਤੁਸੀਂ ਵੀ ਜਵਾਬਦੇਹ ਹੋ। ਵੇਖੋ ਹਾਲ, ਇੱਕ ਵਾਰ ਕਿਸਾਨਾਂ ਦਾ ਹਾਲ ਵੇਖੋ। ਤੁਸੀਂ ਦੋ ਦਿਨ ਪਹਿਲੇ ਇੱਥੋਂ ਹੋ ਕੇ ਗਏ, ਇੱਥੇ ਆਏ ਸਨ ਜੀ ਇਸ ਜਗ੍ਹਾ ਤੇ? ਇੱਥੇ ਤੁਸੀਂ ਆਏ ਹੀ ਨਹੀਂ।
ਇੱਥੇ ਨਹੀਂ ਆਏ।
ਸਾਡੇ ਏਰੀਆ 'ਚ ਵੀ ਪੰਜ ਸੱਤ ਮਿੰਟ ਲਾਏ, ਪੰਜ ਸੱਤ ਮਿੰਟ ਹੋਰ ਲਾਏ ਨੇ।
ਭੈਣੀ ਮੀਲਮਾ ਦੀ ਪੁਲੀ ਪੈਂਦੀ ਹੈ ਜੀ, ਉੱਥੇ ਗਏ ਸੀ।
ਬਸ ਉਹੀ ਮੈਂ ਦੱਸੀ ਜਾਂਦਾ, ਨਿਰਾ ਲੋਕਾਂ ਦੀਆਂ
ਮੋੜ ਤੇ ਪੱਥਰ।
ਗੁਰਦਾਸਪੁਰ ਜ਼ਿਲ੍ਹੇ 'ਚ ਬਾਕੀ ਗਿਆ ਹੀ ਕਿਤੇ ਨਹੀਂ।
ਅੱਖਾਂ ਅੱਖਾਂ ਦੇ ਵਿੱਚ ਨਿਰੀ ਮਿੱਟੀ ਸੁੱਟ ਕੇ ਵਾਪਸ ਚਲੇ ਗਏ ਨੇ। ਫਟਕਾਰ ਇਹਨਾਂ ਨੂੰ ਜ਼ਬਰਦਸਤ। ਅੱਜ ਸਤੌਜ ਪਿੰਡ ਵੀ ਭਗਵੰਤ ਮਾਨ ਦਾ ਡੁੱਬਿਆ, ਉਹਦਾ ਆਪਣਾ ਪਿੰਡ ਡੁੱਬ ਗਿਆ। ਸਿੰਘਾਸਨ ਡੋਲ ਰਿਹਾ, ਰਿਆਸਤ ਡੁੱਬ ਗਈ ਹੈ। ਪੰਜਾਬ ਦੇ ਲੋਕਾਂ ਦਾ ਜਿਹੜਾ ਅੱਜ ਹਾਲਾਤ ਨੇ, ਪ੍ਰਮਾਤਮਾ ਦੇ ਸਹਾਰੇ ਛੱਡ ਦਿੱਤੇ ਕਿ ਲਓ ਜੀ ਤੁਸੀਂ ਹੁਣ ਪ੍ਰਮਾਤਮਾ ਦੇ ਸਹਾਰੇ। ਅੱਜ ਨਜ਼ਰ ਆਂਦਾ ਕੋਈ ਕਿਸੇ ਕਿਸਮ ਦੀ ਸਰਕਾਰ ਇੱਥੇ ਹੈ। ਕੱਲ ਹੈਲੀਕਾਪਟਰ ਛੱਡ ਕੇ ਗਿਆ, ਵੇਖੋ ਕਿੱਡੇ ਅਫਸੋਸ ਦੀ ਗੱਲ ਹੈ। ਇਹ ਕਹਿੰਦਾ ਅਚਾਨਕ ਮੈਨੂੰ ਸੁੱਝੀ, ਮੈਂ ਹੈਲੀਕਾਪਟਰ ਛੱਡ ਜਾਵਾਂ। ਉਹ ਮਾਨ ਸਾਹਿਬ, ਸਾਢੇ ਗਿਆਰਾਂ ਵਜੇ ਸਵੇਰ ਦਾ ਤੇ ਤੁਹਾਡਾ ਸਾਰਾ ਅੰਮ੍ਰਿਤਸਰ ਤੋਂ ਰੂਟ ਲੱਗਾ ਸੀ ਪੁਲਿਸ ਦਾ, ਅਚਾਨਕ ਤੁਹਾਨੂੰ ਕਿੱਥੋਂ ਸੁੱਝ ਗਈ? ਤੇ ਇਹ ਕੋਈ ਰੈਸਕਿਊ ਹੈਲੀਕਾਪਟਰ ਨਹੀਂ ਹੈ। ਰੈਸਕਿਊ ਹੈਲੀਕਾਪਟਰ ਵੱਖਰੇ ਹੁੰਦੇ, ਜਿਹਦੇ ਵਿੱਚ ਬੰਦੇ ਵੀ, ਬਜ਼ੁਰਗ ਵੀ, ਨੌਜਵਾਨ ਬੱਚੇ ਵੀ, ਉਹਨਾਂ ਨੂੰ ਸਪਲਾਈਜ਼ ਵੀ ਦਿੱਤੀਆਂ ਜਾ ਸਕਦੀ, ਉਹਨਾਂ ਨੂੰ ਇਵੈਕੂਏਟ ਵੀ ਕੀਤਾ ਜਾ ਸਕਦਾ। ਇਹ ਤਾਂ ਰੈਗੂਲਰ ਪੈਸੇਂਜਰ ਪਲੇਨ ਜਿੱਥੇ ਤਿੰਨ ਬੰਦਿਆਂ ਤੋਂ ਤੇ ਚਾਰਾਂ ਤੋਂ ਤੋਂ ਵੱਧ ਬੰਦੇ ਹੀ ਨਹੀਂ ਬਹਿ ਸਕਦੇ। ਫਰਾਡ ਮਾਰ ਗਿਆ, ਝੂਠ ਬੋਲ ਗਿਆ, ਕੁਫਰ ਤੋਲ ਗਿਆ। ਜੋ ਤੁਹਾਡੀ ਪਹਿਚਾਨ ਬਣੀ ਪੀਆਰ, ਝੂਠੀ ਪਬਲਿਕਸਿਟੀ ਪਬਲਿਸਿਟੀ ਕਰਨੀ ਤੇ ਪੀਆਰ ਕਰਨਾ। ਅੱਜ ਮੈਂ ਪੁੱਛਣਾ ਚਾਹੁੰਦਾ ਰੰਧਾਵਾ ਸਾਹਿਬ, ਸਾਰੇ ਸਾਥੀਆਂ ਸਮੇਤ, ਅੱਜ ਮੈਨੂੰ ਦੱਸੋ ਕੇਜਰੀਵਾਲ ਕਿੱਥੇ ਜੀ?
ਅੱਜ ਉਹ ਜਿਹੜਾ ਸਸੋਦੀਆ ਉਹ ਕਿੱਥੇ ਨੇ? ਜਿਹੜੇ ਉਹ ਜਿਹੜੀ ਪਾੜਾ ਸਾਹਿਬ ਤੁਸੀਂ ਕਹਿੰਦੇ ਹੋ ਤਾਮ ਝਾਮ ਕੀ ਸੀ, ਡੰਡ ਭੇਟ ਜਿਹੜਾ ਝੂਠ ਸੱਚ
ਆਮ ਜਾਮ ਡੰਡ ਪੇਟ, ਝੂਠ ਸੱਚ ਲੜਾ
ਮਾਰ ਕੁਟਾਈ, ਸਵਾਲ ਜਵਾਬ।
ਮਾਰ ਕੁਟਾਈ, ਕੋਈ ਦੱਸੋ ਤਾਂ ਸਹੀ ਹੈ ਕਿੱਥੇ ਹੋ ਤੁਸੀਂ ਦੋਨੋਂ ਜਾਣੇ?
ਆਵੇ ਸਹੀ ਟੋਬੇ ਕਿੱਦਾਂ ਦਿੰਦੇ ਲੋਕ।
ਬਾਕੀ ਹਰ ਜਗ੍ਹਾ ਦੇ ਉੱਤੇ ਕੇਜਰੀਵਾਲ ਸਾਹਿਬ, ਸਸੋਦੀਆ ਸਾਹਿਬ, ਇਹਨਾਂ ਦੇ ਜਿੰਨੇ ਸਾਹਿਬ ਨੇ, ਸਤਿੰਦਰ ਜੈਨ ਸਾਹਿਬ, ਵਿਵੇ ਉਹ ਵਿਪ ਵਿਬਲ ਕੁਮਾਰ ਜੀ, ਵਿਭਵ ਕੁਮਾਰ ਕੇ ਜੋ ਵੀ ਆ ਉਹ ਵੈਭਵ ਸਾਹਿਬ, ਹੁਣ ਕੋਈ ਦਰਸ਼ਨ ਨਹੀਂ ਦੇ ਰਿਹਾ ਜੀ।
ਵੈਭਵ ਵੈਭਵ ਕਨੀਕੇਤ ਸਕਸੈਨਾ ਜਿਹੜਾ ਵਿਧਾਨ ਸਭਾ
ਅਜੇ ਸ਼ੁਕਰ ਹੈ ਕਿਤੇ ਇਹ ਵੀ ਵਾਪਸ ਆਏ ਨੇ ਪਰਿਵਾਰ ਨੂੰ ਲੈ ਕੇ, ਤਾਮਿਲਨਾਡੂ ਡੋਸੇ ਖਾਣ ਗਏ ਸੀ। ਦੱਸੋ, ਪੰਜਾਬ ਡੁੱਬ ਰਿਹਾ ਤੇ ਤੁਸੀਂ ਡੋਸੇ ਖਾਣ ਤੁਰ ਗਏ।
ਨੇਤਾ ਜੀ, ਮੌਜੂਦਾ ਜਾਂ ਤਤਕਾਲੀ ਕਿਸੇ ਵੀ ਸਥਾਨਕ ਲੀਡਰ ਨੂੰ ਕੋਈ ਸਵਾਲ ਕੀਤਾ ਜਾਵੇ ਧੁੱਸੀ ਬੰਨ੍ਹ ਦਾ, ਤੇ ਜਵਾਬ ਇਹ ਆਉਂਦਾ ਕਿ ਫਲਾਣੇ ਸਮੇਂ ਤੇ ਰੋਡ ਪੱਕਾ ਕਰ ਦਿੱਤਾ ਗਿਆ ਸੀ।
ਹਾਂਜੀ,
ਅਸਲ 'ਚ ਲੋੜ ਹੈਗੀ ਆ ਧੁੱਸੀ ਬੰਨਾਂ ਨੂੰ ਪੱਕਿਆਂ ਕਰਨ ਦੀ।
ਦੇਖੋ ਅੱਜ ਲੋੜ ਕੀ ਹੈ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਉੱਨੀ ਸੌ ਬਾਹਠ ਦੇ ਵਿੱਚ ਇਹ ਧੁੱਸੀ ਬੰਨ ਬੰਨੇ ਸੀ, ਜਿਹੜਾ ਸਿੱਧਾ ਇੱਥੋਂ ਦੀਨਾਨਗਰ ਤੋਂ ਸ਼ੁਰੂ ਹੋ ਕੇ ਸ੍ਰੀ ਹਰਗੋਬਿੰਦਪੁਰ ਤੱਕ ਜਾਂਦਾ। ਅੱਜ ਧੁੱਸੀ ਕਮਜ਼ੋਰ ਹੋ ਗਈ। ਅੱਜ ਅੰਦਰਲੇ ਬਾਹਰਲੇ ਪਾਸੇ ਧੁੱਸੀ ਦੇ ਇਸ ਟਾਈਮ ਉਹਨੂੰ ਪਿਚਿੰਗ ਦੀ, ਪੱਥਰ ਲਾਉਣ ਦੀ ਲੋੜ, ਧੁੱਸੀ ਨੂੰ ਉੱਚਾ ਕਰਨ ਦੀ ਲੋੜ ਹੈ, ਉਹਨੂੰ ਮਜ਼ਬੂਤ ਚੌੜਾ ਵੀ ਕਰਨ ਦੀ ਲੋੜ ਹੈ ਤੇ ਚਾਰ ਚਾਰ ਫੁੱਟ ਉੱਚਾ ਚੁੱਕ ਕੇ ਤੇ ਸਾਈਡਾਂ ਤੇ ਸਾਰਾ ਦਰਿਆ ਵਾਲੇ ਪਾਸੇ ਪੱਥਰ ਲਾਉਣ ਦੀ ਲੋੜ। ਇਹ ਵੱਡਾ ਕੰਮ ਹੈ, ਇਹ ਕੱਲੀ ਕਾਂਗਰਸ ਦੀ ਸਰਕਾਰ ਹੀ ਕਰੇਗੀ ਜਦੋਂ ਆਏਗੀ। ਇਹਨਾਂ ਨੂੰ ਤੇ ਉਦੋਂ ਤੱਕ ਬੰਦਿਆਂ ਨੇ ਤੁਹਾਨੂੰ ਪਤਾ ਹੀ ਹੈ ਜੋ ਹਾਲਾਤ ਨੇ, ਜਿਹੜਾ ਬੰਦਾ ਆਪਣਾ ਪਿੰਡ ਨਹੀਂ ਬਚਾ ਸਕਿਆ ਉਹਨੇ ਪੰਜਾਬ ਕੀ ਬਚਾਣਾ। ਆ ਮੂੰਹ ਬੋਲਦੀ ਤਸਵੀਰ ਹੈ। ਵੇਖੋ ਰੰਧਾਵਾ ਸਾਹਿਬ ਉੱਥੇ ਨੇ, ਕਦੀ ਤੁਸੀਂ ਵੇਖਿਆ ਕਿ ਚੀਫ ਮਿਨਿਸਟਰ ਨੇ ਇਸ ਟਾਈਮ ਇਹ ਨੈਚੁਰਲ ਕਲੈਮਿਟੀ ਹੈ, ਪਰ ਇਹਦੇ ਕੋਲ ਇਮੀਡੀਏਟਲੀ ਭਗਵੰਤ ਮਾਨ ਨੂੰ ਪ੍ਰਾਈਮ ਮਿਨਿਸਟਰ ਦੇ ਕੋਲ ਬੈਠੇ ਹੋਣਾ ਚਾਹੀਦਾ ਸੀ ਕਿ ਜੀ ਸਾਨੂੰ ਹਿੱਸਾ ਦਿਓ, ਮੇਰਾ ਘੱਟ ਤੋਂ ਘੱਟ ਵੀਹ ਤੋਂ ਪੱਚੀ ਹਜ਼ਾਰ ਕਰੋੜ ਤੋਂ ਵੱਧ ਦਾ ਨੁਕਸਾਨ, ਫਸਲਾਂ ਦਾ ਜੇ ਪੰਜਾਹ ਹਜ਼ਾਰ ਰੁਪਈਆ ਏਕੜ ਦਾ ਮੁਆਵਜ਼ਾ ਦੇਣਾ ਤਾਂ ਲੱਖਾਂ ਏਕੜ ਪੈਲੀ ਜਿਹੜੀ ਹੈ, ਡੰਗਰ ਪੈਲੀ ਸਾਰਾ ਕੁਝ ਨੁਕਸਾਨ ਹੋ ਗਿਆ। ਚੀਫ ਮਿਨਿਸਟਰ ਅਜੇ ਤੱਕ ਪ੍ਰਾਈਮ ਮਿਨਿਸਟਰ ਨੂੰ ਮਿਲਣ ਨਹੀਂ ਗਿਆ, ਪੈਸੇ ਕਿਸ ਤਰ੍ਹਾਂ ਮਿਲਣਗੇ ਜੀ? ਐਂਡ ਨੈਸ਼ਨਲ ਰਿਲੀਫ ਦੇ ਵਿੱਚ ਜਿੰਨੇ ਵੀ ਪੈਸੇ ਆਣੇ ਮੁਆਵਜ਼ੇ ਦੇ ਸੱਠ ਚਾਲੀ ਦੀ ਰੇਸ਼ੋ ਚ ਆਉਂਦੇ, ਸੱਠ ਪਰਸੈਂਟ ਸੈਂਟਰ ਦੇਗਾ, ਚਾਲੀ ਅਸੀਂ ਪਾਵਾਂਗੇ। ਕੇਜਰੀਵਾਲ ਸਾਹਿਬ ਨੇ ਕਿਹਾ ਪੰਜਾਹ ਹਜ਼ਾਰ ਰੁਪਈਆ ਕਿੱਲਾ ਦੇਵਾਂਗੇ। ਤੁਸੀਂ ਅੱਜ ਵੇਖ ਲਓ, ਪਿਛਲੀ ਵਾਰ ਰੰਧਾਵਾ ਸਾਹਿਬ ਪੰਜਾਹ ਹਜ਼ਾਰ ਕਹਿ ਕੇ ਪੈਂਹਠ ਸੌ ਰੁਪਈਆ ਦਿੱਤਾ ਚੌਧਰੀ ਸਾਹਿਬ, ਉਹ ਵੀ ਕੈਪ ਲਾਤੀ ਪੰਜ ਕਿੱਲਿਆਂ ਦੀ। ਜੇ ਕਿਸੇ ਨੇ ਦਸ ਕਿੱਲੇ, ਅੱਠ ਕਿੱਲੇ, ਪੰਦਰਾਂ ਕਿੱਲੇ ਬੀਜਿਆ ਝੋਨਾ ਉਹਦਾ ਨਹੀਂ, ਤੇ ਜਿਨ੍ਹਾਂ ਦੇ ਨਾਂ ਗਰਦੌਰੀ ਕਿਸੇ ਨੂੰ ਪੈਸਾ ਕੋਈ ਨਹੀਂ ਮਿਲਿਆ। ਕੱਲਾ ਪੰਜ ਏਕੜ ਤੱਕ ਕਿਉਂ ਸਹੀ ਹੈ ਕਿ ਗਲਤ ਹੈ ਜੀ?
ਏਦਾਂ।
ਪੁੱਛਣ ਹੀ ਕੋਈ ਨਹੀਂ ਆ ਰਿਹਾ।
ਨੇਤਾ ਜੀ, ਇਹ ਇਹ ਇਸ ਮਾਫ ਕਰਨਾ, ਇਸ ਖੇਤਰ ਦੀ ਜਿਹੜੀ ਮੁੱਖ ਸਮੱਸਿਆ, ਜਿਵੇਂ ਇਸ ਪਰ ਤੇ ਤੁਸੀਂ ਖੜੇ ਹੋ ਟਾਂਡੇ ਦਾ ਦੋ ਹਜ਼ਾਰ ਤੇਈ ਤੋਂ ਟੁੱਟਿਆ, ਦਲੇਲਪੁਰ ਤੋਂ ਦੋ ਜਗ੍ਹਾ ਤੋਂ ਟੁੱਟਿਆ, ਇਹਨਾਂ ਤੋਂ ਇਲਾਵਾ ਜਿਉਂ ਦੇ ਤਿਉਂ ਨੇ ਦੋ ਹਜ਼ਾਰ ਤੇਈ।
ਅਸੀਂ ਲੜਾਈ ਲੜਾਂ। ਹਾਂਜੀ ਹਾਂਜੀ
ਇੱਕ ਪੁਲੀ ਪੈਂਦੀ ਹੈ ਜੀ ਗੱਦੀ ਨਾਲੇ ਦੀ ਭੈਣੀ ਮੀਲਮਾ ਦੀ ਹਦੂਦ 'ਚ, ਉਹ ਤੇ ਰਿਵਰਸ ਪਾਣੀ ਜਾ ਰਿਹਾ।
ਹਾਂ ਹਾਂ ਬਿਲਕੁਲ ਹੁਣ ਵੀ
ਅਨੇਕਾਂ ਪਿੰਡ ਜਿਹੜੇ ਨੇ ਧੁੱਸੀ ਟੁੱਟਣ ਤੋਂ ਪਹਿਲਾਂ ਹੀ।
ਵੇਖੋ, ਮੈਂ ਗੋਇਲ ਸਾਹਿਬ ਨੂੰ ਪੁੱਛਣਾ ਚਾਹਨਾ, ਗੋਇਲ ਸਾਹਿਬ ਤੁਸੀਂ ਇੰਨਾ ਕੁਫਰ ਤੋਲ ਸਕਦੇ ਹੋ? ਮੈਂ ਤਾਂ ਤੁਹਾਨੂੰ ਬੜਾ ਸਿਆਣਾ ਤੇ ਦਿਆਨਤਦਾਰ ਬੰਦਾ ਸਮਝਦਾ ਸੀ।
ਤੁਸੀਂ ਇੱਕ ਵੀ ਇੱਥੇ ਸਾਬਤ ਕਰ ਦਿਓ ਕੋਈ ਡਰੇਨ, ਕੋਈ ਨਾਲਾ। ਆ ਅਸੀਂ ਜਿੱਥੋਂ ਹੁਣੇ ਆਏ ਆ ਲਿਟਲ ਫਲਾਵਰ ਸਕੂਲ ਦੇ ਬਾਹਰ, ਇਹ ਤੇ ਮੇਰਾ ਖਿਆਲ ਕਈ ਦੋ ਤਿੰਨ ਸਾਲ ਦੀ ਘੱਟ ਤੋਂ ਘੱਟ ਆ ਜਿਹੜੀ ਇਹਦੇ ਵਿੱਚ ਉਹ ਉਹ ਨਾੜ ਪਿਆ ਜੀ, ਕੱਢਿਆ ਹੀ ਕਿਸੇ ਬੂਟੀ ਕਿਸੇ ਨੇ ਨਹੀਂ ਕੱਢੀ। ਬੂਟੀ ਕੱਢੀ ਹੁੰਦੀ ਹਾਲ ਹੀ ਨਹੀਂ ਸੀ ਹੋਣਾ ਜੀ। ਪੈਸੇ ਆਉਣ ਦੇ ਬਾਵਜੂਦ ਵੀ ਉਸ ਨੂੰ ਰਿਪੇਅਰ ਨਹੀਂ ਕੀਤਾ, ਮਜ਼ਬੂਤ ਨਹੀਂ ਕੀਤਾ, ਨਾ ਕਰਨ ਕਾਰਨ ਫੇਰ ਫਸਲਾਂ ਸਾਰੀਆਂ ਸਾਰੀਆਂ ਖਰਾਬ ਹੋ ਗਈਆਂ। ਤੋ ਕਿਰਪਾ ਕਰੋ ਤੁਸੀਂ ਵੀ ਜਾ ਕੇ ਕਿਤੇ ਨਾ ਕਿਤੇ ਕਿਸੇ ਨੂੰ ਜਵਾਬਦੇਹ ਬਣਨਾ। ਤੁਸੀਂ ਸਾਨੂੰ ਹਾਊਸ ਦੇ ਵਿੱਚ ਗੋਇਲ ਸਾਹਿਬ ਬੜੀਆਂ ਤਸੱਲੀਆਂ ਦਵਾਈਆਂ ਸੀ ਕਿ ਅੱਠ ਹਜ਼ਾਰ ਕਿਲੋਮੀਟਰ ਅਸੀਂ ਡਰੇਨਾਂ ਤੇ ਚੁਹੱਤਰ ਜਗ੍ਹਾ ਤੋਂ ਅਸੀਂ ਬੰਨ ਮਜ਼ਬੂਤ ਕੀਤੇ, ਜਿਨ੍ਹਾਂ ਵਿੱਚ ਆ ਵੀ ਆਉਂਦੇ ਨੇ। ਚੁਹੱਤਰ ਜਗ੍ਹਾ ਤੇ ਢਾਈ ਸੌ ਕਰੋੜ ਰੁਪਈਆ ਖਰਚਿਆ। ਸਾਨੂੰ ਤੇ ਨਹੀਂ ਨਜ਼ਰ ਆਂਦਾ, ਚੁਆਨੀ ਵੀ ਤੁਹਾਡੇ ਮਹਿਕਮੇ ਨੇ ਤਾਂ ਤੁਸੀਂ ਲਾਈ ਹੋ। ਤੁਸੀਂ ਜਵਾਬਦੇਹ ਹੋ ਗੋਇਲ ਸਾਹਿਬ, ਤੁਸੀਂ ਸਮੁੱਚੇ ਪੰਜਾਬ ਦੇ ਹਰ ਕਿਸਾਨ ਤੇ ਹਰ ਖੇਤ ਮਜ਼ਦੂਰ ਤੇ ਜਵਾਬਦੇਹ। ਤੁਸੀਂ ਇਹ ਗੱਲ ਘੱਟ ਤੋਂ ਘੱਟ ਅੱਧਾ ਪੌਣਾ ਘੰਟਾ ਉਥੇ ਇਹ ਗੱਲ ਕਹੀ ਸੀ ਕਿ ਜੋ ਕੰਮ ਮੇਰੀ ਸਰਕਾਰ ਨੇ ਤੇ ਮੇਰੇ ਮਹਿਕਮੇ ਨੇ ਕੀਤਾ ਪਿੱਛੇ ਪਚੱਤਰ ਸਾਲਾਂ 'ਚ ਨਹੀਂ ਸੀ ਹੋਇਆ। ਤੇ ਮੈਂ ਹੁਣ ਤਾਈਦ ਕਰਨਾ ਕਿ ਬਿਲਕੁਲ ਗੱਲ ਉਹ ਸੱਚ ਨਿਕਲੀ ਹੈ। ਮਸ਼ੀਨਾਂ ਆਈਆਂ, ਫੋਟੋਆਂ ਲਈਆਂ, ਕਾਗਜ਼ੀ ਪੱਤਰੀ ਬਿੱਲ ਪਾਤੇ ਤੇ ਪੈਸੇ ਸਾਰੇ ਖਾਦੇ ਗਏ ਨੇ। ਵੱਡਾ ਸਕੈਮ ਹੋਇਆ। ਇਹਦੇ ਤੁਸੀਂ ਜਵਾਬਦੇਹ ਹੋ, ਭਗਵੰਤ ਮਾਨ ਵੀ ਜਵਾਬਦੇਹ ਤੇ ਕੇਜਰੀਵਾਲ ਵੀ ਜਵਾਬਦੇਹ ਤੇ ਗੋਇਲ ਸਾਹਿਬ ਤੁਸੀਂ ਵੀ ਜਵਾਬਦੇਹ ਹੋ। ਵੇਖੋ ਹਾਲ, ਇੱਕ ਵਾਰ ਕਿਸਾਨਾਂ ਦਾ ਹਾਲ ਵੇਖੋ। ਤੁਸੀਂ ਦੋ ਦਿਨ ਪਹਿਲੇ ਇੱਥੋਂ ਹੋ ਕੇ ਗਏ, ਇੱਥੇ ਆਏ ਸਨ ਜੀ ਇਸ ਜਗ੍ਹਾ ਤੇ?
ਇੱਥੇ ਗੁਰਦਾਸਪੁਰ ਇੱਥੇ ਨਹੀਂ ਆਏ।
ਇੱਥੇ ਤੁਸੀਂ ਆਏ ਹੀ ਨਹੀਂ। ਸਾਡੇ ਏਰੀਆ 'ਚ ਵੀ ਪੰਜ ਸੱਤ ਮਿੰਟ ਲਾਏ, ਪੰਜ ਸੱਤ ਮਿੰਟ ਹੋਰ ਲਾਏ ਨੇ।
ਭੈਣੀ ਮੀਲਮਾ ਦੀ ਪੁਲੀ ਪੈਂਦੀ ਹੈ ਜੀ, ਉੱਥੇ ਗਏ ਸੀ।
ਹਾਂ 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 ਬਸ ਉਹੀ ਮੈਂ ਦੱਸੀ ਜਾਣਾ।
ਉਹ ਉੱਥੇ ਵੀ ਆਏ ਮੋੜ ਤੇ ਪੱਥਰ ਲੱਗੇ।
ਨਿਰਾ ਲੋਕਾਂ ਦੀਆਂ ਅੱਖਾਂ ਅੱਖਾਂ ਦੇ ਵਿੱਚ ਨਿਰੀ ਮਿੱਟੀ ਸੁੱਟ ਕੇ ਵਾਪਸ ਚਲੇ ਗਏ ਨੇ।
ਗੁਰਦਾਸਪੁਰ ਜ਼ਿਲ੍ਹੇ ਚ ਬਾਕੀ ਗਿਆ ਹੀ ਕਿਤੇ ਨਹੀਂ।
ਫਟਕਾਰ ਇਹਨਾਂ ਨੂੰ ਜ਼ਬਰਦਸਤ। ਅੱਜ ਸਤੌਜ ਪਿੰਡ ਵੀ ਭਗਵੰਤ ਮਾਨ ਦਾ ਡੁੱਬਿਆ, ਉਹਦਾ ਆਪਣਾ ਪਿੰਡ ਡੁੱਬ ਗਿਆ। ਸਿੰਘਾਸਨ ਡੋਲ ਰਿਹਾ, ਰਿਆਸਤ ਡੁੱਬ ਗਈ ਹੈ। ਪੰਜਾਬ ਦੇ ਲੋਕਾਂ ਦਾ ਜਿਹੜਾ ਅੱਜ ਹਾਲਾਤ ਨੇ, ਪਰਮਾਤਮਾ ਦੇ ਸਹਾਰੇ ਛੱਡ ਦਿੱਤੇ ਕਿ ਲਓ ਜੀ ਤੁਸੀਂ ਹੁਣ ਪਰਮਾਤਮਾ ਦੇ ਸਹਾਰੇ। ਅੱਜ ਨਜ਼ਰ ਆਂਦਾ ਕੋਈ ਕਿਸੇ ਕਿਸਮ ਦੀ ਸਰਕਾਰ ਇੱਥੇ ਹੈ। ਕੱਲ ਹੈਲੀਕਾਪਟਰ ਛੱਡ ਕੇ ਗਿਆ, ਵੇਖੋ ਕਿੱਡੇ ਅਫਸੋਸ ਦੀ ਗੱਲ ਹੈ। ਇਹ ਕਹਿੰਦਾ ਅਚਾਨਕ ਮੈਨੂੰ ਸੁੱਝੀ ਮੈਂ ਹੈਲੀਕਾਪਟਰ ਛੱਡ ਜਾਵਾਂ। ਉਹ ਮਾਨ ਸਾਹਿਬ ਸਾਢੇ ਗਿਆਰਾਂ ਵਜੇ ਸਵੇਰ ਦਾ ਤੇ ਤੁਹਾਡਾ ਸਾਰਾ ਅੰਮ੍ਰਿਤਸਰ ਤੋਂ ਰੂਟ ਲੱਗਾ ਸੀ ਪੁਲਿਸ ਦਾ, ਅਚਾਨਕ ਤੁਹਾਨੂੰ ਕਿੱਥੋਂ ਸੁੱਝ ਗਈ? ਤੇ ਇਹ ਕੋਈ ਰੈਸਕਿਊ ਹੈਲੀਕਾਪਟਰ ਨਹੀਂ ਹੈ। ਰੈਸਕਿਊ ਹੈਲੀਕਾਪਟਰ ਵੱਖਰੇ ਹੁੰਦੇ ਜਿਹਦੇ ਵਿੱਚ ਬੰਦੇ ਵੀ, ਬਜ਼ੁਰਗ ਵੀ, ਨੌਜਵਾਨ ਬੱਚੇ ਵੀ, ਉਹਨਾਂ ਨੂੰ ਸਪਲਾਈਜ਼ ਵੀ ਦਿੱਤੀਆਂ ਜਾ ਸਕਦੀ, ਉਹਨਾਂ ਨੂੰ ਇਵੈਕੂਏਟ ਵੀ ਕੀਤਾ ਜਾ ਸਕਦਾ। ਇਹ ਤਾਂ ਰੈਗੂਲਰ ਪੈਸੇਂਜਰ ਪਲੇਨ ਜਿੱਥੇ ਤਿੰਨ ਬੰਦਿਆਂ ਤੋਂ ਤੇ ਚਾਰਾਂ ਤੋਂ ਵੱਧ ਬੰਦੇ ਹੀ ਨਹੀਂ ਬਹਿ ਸਕਦੇ। ਫਰਾਡ ਮਾਰ ਗਿਆ, ਝੂਠ ਬੋਲ ਗਿਆ, ਕੁਫਰ ਤੋਲ ਗਿਆ। ਜੋ ਤੁਹਾਡੀ ਪਹਿਚਾਨ ਬਣੀ ਪੀਆਰ, ਝੂਠੀ ਪਬਲਿਕਸਿਟੀ ਪਬਲਿਸਿਟੀ ਕਰਨੀ ਤੇ ਪੀਆਰ ਕਰਨਾ। ਅੱਜ ਮੈਂ ਪੁੱਛਣਾ ਚਾਹੁੰਦਾ ਰੰਧਾਵਾ ਸਾਹਿਬ ਸਾਰੇ ਸਾਥੀਆਂ ਸਮੇਤ, ਅੱਜ ਮੈਨੂੰ ਦੱਸੋ ਕੇਜਰੀਵਾਲ ਕਿੱਥੇ ਜੀ?
ਅੱਜ ਉਹ ਜਿਹੜਾ ਸਸੋਦੀਆ ਉਹ ਕਿੱਥੇ ਨੇ? ਜਿਹੜੇ ਉਹ ਜਿਹੜੀ ਪਾੜਾ ਸਾਹਿਬ ਤੁਸੀਂ ਕਹਿੰਦੇ ਹੋ ਤਾਮ ਝਾਮ ਕੀ ਸੀ,
ਤਾਮ ਦਾਮ ਦੰਡ ਭੇਦ,
ਆਮ ਜਾਮ ਡੰਡ ਭੇਦ, ਝੂਠ ਸੱਚ
ਡੰਡ ਭੇਜ ਜਿਹੜਾ
ਝੂਠ ਸੱਚ,
ਲੜਾ
ਝੂਠ ਸੱਚ ਮਾਰ ਕੁਟਾਈ, ਕੋਈ ਦੱਸੋ ਤਾਂ ਸਹੀ ਹੈ ਕਿੱਥੇ ਹੋ ਤੁਸੀਂ ਦੋਨੋਂ ਜਾਣੇ?
ਮਾਰ ਕੁਟਾਈ, ਸਵਾਲ ਜਵਾਬ।
ਆਵੇ ਸਹੀ ਟੋਬੇ ਕਿੱਦਾਂ ਦਿੰਦੇ ਲੋਕ।
ਬਾਕੀ ਹਰ ਜਗ੍ਹਾ ਦੇ ਉੱਤੇ ਕੇਜਰੀਵਾਲ ਸਾਹਿਬ, ਸਸੋਦੀਆ ਸਾਹਿਬ, ਇਹਨਾਂ ਦੇ ਜਿੰਨੇ ਸਾਹਿਬ ਨੇ, ਸਤਿੰਦਰ ਜੈਨ ਸਾਹਿਬ, ਵਿਵੇ ਉਹ ਵਿਪ ਵਿਬਲ ਕੁਮਾਰ ਜੀ, ਵਿਭਵ ਕੁਮਾਰ ਕੇ ਜੋ ਵੀ ਆ ਉਹ ਵੈਭਵ ਸਾਹਿਬ, ਹੁਣ ਕੋਈ ਦਰਸ਼ਨ ਨਹੀਂ ਦੇ ਰਿਹਾ ਜੀ।
ਵੈਭਵ ਵੈਭਵ ਕਨੀਕੇਤ ਸਕਸੈਨਾ ਜਿਹੜਾ ਵਿਧਾਨ ਸਭਾ
ਅਜੇ ਸ਼ੁਕਰ ਹੈ ਕਿਤੇ ਇਹ ਵੀ ਵਾਪਸ ਆਏ ਨੇ ਪਰਿਵਾਰ ਨੂੰ ਲੈ ਕੇ, ਤਾਮਿਲਨਾਡੂ ਡੋਸੇ ਖਾਣ ਗਏ ਸੀ। ਦੱਸੋ, ਪੰਜਾਬ ਡੁੱਬ ਰਿਹਾ ਤੇ ਤੁਸੀਂ ਡੋਸੇ ਖਾਣ ਤੁਰ ਗਏ।
ਨੇਤਾ ਜੀ, ਮੌਜੂਦਾ ਜਾਂ ਤਤਕਾਲੀ ਕਿਸੇ ਵੀ ਸਥਾਨਕ ਲੀਡਰ ਨੂੰ ਕੋਈ ਸਵਾਲ ਕੀਤਾ ਜਾਵੇ ਧੁੱਸੀ ਬੰਨ੍ਹ ਦਾ, ਤੇ ਜਵਾਬ ਇਹ ਆਉਂਦਾ ਕਿ ਫਲਾਣੇ ਸਮੇਂ ਤੇ ਰੋਡ ਪੱਕਾ ਕਰ ਦਿੱਤਾ ਗਿਆ ਸੀ।
ਹਾਂਜੀ, ਹਾਂ,
ਅਸਲ 'ਚ ਲੋੜ ਹੈਗੀ ਆ ਧੁੱਸੀ ਬੰਨਾਂ ਨੂੰ ਪੱਕਿਆਂ ਕਰਨ ਦੀ।
ਦੇਖੋ ਅੱਜ ਲੋੜ ਕੀ ਹੈ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਉੱਨੀ ਸੌ ਬਾਹਠ ਦੇ ਵਿੱਚ ਇਹ ਧੁੱਸੀ ਬੰਨ ਬੰਨੇ ਸੀ, ਜਿਹੜਾ ਸਿੱਧਾ ਇੱਥੋਂ ਦੀਨਾਨਗਰ ਤੋਂ ਸ਼ੁਰੂ ਹੋ ਕੇ ਸ੍ਰੀ ਹਰਗੋਬਿੰਦਪੁਰ ਤੱਕ ਜਾਂਦਾ। ਅੱਜ ਧੁੱਸੀ ਕਮਜ਼ੋਰ ਹੋ ਗਈ। ਅੱਜ ਅੰਦਰਲੇ ਬਾਹਰਲੇ ਪਾਸੇ ਧੁੱਸੀ ਦੇ ਇਸ ਟਾਈਮ ਉਹਨੂੰ ਪਿਚਿੰਗ ਦੀ, ਪੱਥਰ ਲਾਉਣ ਦੀ ਲੋੜ, ਧੁੱਸੀ ਨੂੰ ਉੱਚਾ ਕਰਨ ਦੀ ਲੋੜ ਹੈ, ਉਹਨੂੰ ਮਜ਼ਬੂਤ ਚੌੜਾ ਵੀ ਕਰਨ ਦੀ ਲੋੜ ਹੈ ਤੇ ਚਾਰ ਚਾਰ ਫੁੱਟ ਉੱਚਾ ਚੁੱਕ ਕੇ ਤੇ ਸਾਈਡਾਂ ਤੇ ਸਾਰਾ ਦਰਿਆ ਵਾਲੇ ਪਾਸੇ ਪੱਥਰ ਲਾਉਣ ਦੀ ਲੋੜ। ਇਹ ਵੱਡਾ ਕੰਮ ਹੈ, ਇਹ ਕੱਲੀ ਕਾਂਗਰਸ ਦੀ ਸਰਕਾਰ ਹੀ ਕਰੇਗੀ ਜਦੋਂ ਆਏਗੀ। ਇਹਨਾਂ ਨੂੰ ਤੇ ਉਦੋਂ ਤੱਕ ਬੰਦਿਆਂ ਨੇ ਤੁਹਾਨੂੰ ਪਤਾ ਹੀ ਹੈ ਜੋ ਹਾਲਾਤ ਨੇ, ਜਿਹੜਾ ਬੰਦਾ ਆਪਣਾ ਪਿੰਡ ਨਹੀਂ ਬਚਾ ਸਕਿਆ ਉਹਨੇ ਪੰਜਾਬ ਕੀ ਬਚਾਣਾ। ਆ ਮੂੰਹ ਬੋਲਦੀ ਤਸਵੀਰ ਹੈ। ਵੇਖੋ ਰੰਧਾਵਾ ਸਾਹਿਬ ਉੱਥੇ ਨੇ, ਕਦੀ ਤੁਸੀਂ ਵੇਖਿਆ ਕਿ ਚੀਫ ਮਿਨਿਸਟਰ ਨੇ ਇਸ ਟਾਈਮ ਇਹ ਨੈਚੁਰਲ ਕਲੈਮਿਟੀ ਹੈ, ਪਰ ਇਹਦੇ ਕੋਲ ਇਮੀਡੀਏਟਲੀ ਭਗਵੰਤ ਮਾਨ ਨੂੰ ਪ੍ਰਾਈਮ ਮਿਨਿਸਟਰ ਦੇ ਕੋਲ ਬੈਠੇ ਹੋਣਾ ਚਾਹੀਦਾ ਸੀ ਕਿ ਜੀ ਸਾਨੂੰ ਹਿੱਸਾ ਦਿਓ, ਮੇਰਾ ਘੱਟ ਤੋਂ ਘੱਟ ਵੀਹ ਤੋਂ ਪੱਚੀ ਹਜ਼ਾਰ ਕਰੋੜ ਤੋਂ ਵੱਧ ਦਾ ਨੁਕਸਾਨ ਫਸਲਾਂ ਦਾ। ਜੇ ਪੰਜਾਹ ਹਜ਼ਾਰ ਰੁਪਈਆ ਏਕੜ ਦਾ ਮੁਆਵਜ਼ਾ ਦੇਣਾ ਤਾਂ ਲੱਖਾਂ ਏਕੜ ਪੈਲੀ ਜਿਹੜੀ ਹੈ, ਡੰਗਰ ਪੈਲੀ ਸਾਰਾ ਕੁਝ ਨੁਕਸਾਨ ਹੋ ਗਿਆ। ਚੀਫ ਮਿਨਿਸਟਰ ਅਜੇ ਤੱਕ ਪ੍ਰਾਈਮ ਮਿਨਿਸਟਰ ਨੂੰ ਮਿਲਣ ਨਹੀਂ ਗਿਆ, ਪੈਸੇ ਕਿਸ ਤਰ੍ਹਾਂ ਮਿਲਣਗੇ ਜੀ? ਐਂਡ ਨੈਸ਼ਨਲ ਰਿਲੀਫ ਦੇ ਵਿੱਚ ਜਿੰਨੇ ਵੀ ਪੈਸੇ ਆਣੇ ਮੁਆਵਜ਼ੇ ਦੇ ਸੱਠ ਚਾਲੀ ਦੀ ਰੇਸ਼ੋ ਚ ਆਉਂਦੇ, ਸੱਠ ਪਰਸੈਂਟ ਸੈਂਟਰ ਦੇਗਾ, ਚਾਲੀ ਅਸੀਂ ਪਾਵਾਂਗੇ। ਕੇਜਰੀਵਾਲ ਸਾਹਿਬ ਨੇ ਕਿਹਾ ਪੰਜਾਹ ਹਜ਼ਾਰ ਰੁਪਈਆ ਕਿੱਲਾ ਦੇਵਾਂਗੇ। ਤੁਸੀਂ ਅੱਜ ਵੇਖ ਲਓ, ਪਿਛਲੀ ਵਾਰ ਰੰਧਾਵਾ ਸਾਹਿਬ ਪੰਜਾਹ ਹਜ਼ਾਰ ਕਹਿ ਕੇ ਪੈਂਹਠ ਸੌ ਰੁਪਈਆ ਦਿੱਤਾ ਚੌਧਰੀ ਸਾਹਿਬ, ਉਹ ਵੀ ਕੈਪ ਲਾਤੀ ਪੰਜ ਕਿੱਲਿਆਂ ਦੀ। ਜੇ ਕਿਸੇ ਨੇ ਦਸ ਕਿੱਲੇ, ਅੱਠ ਕਿੱਲੇ, ਪੰਦਰਾਂ ਕਿੱਲੇ ਬੀਜਿਆ ਝੋਨਾ ਉਹਦਾ ਨਹੀਂ, ਤੇ ਜਿਨ੍ਹਾਂ ਦੇ ਨਾਂ ਗਰਦੌਰੀ ਕਿਸੇ ਨੂੰ ਪੈਸਾ ਕੋਈ ਨਹੀਂ ਮਿਲਿਆ। ਕੱਲਾ ਪੰਜ ਏਕੜ ਤੱਕ ਕਿਉਂ ਸਹੀ ਹੈ ਕਿ ਗਲਤ ਹੈ ਜੀ?
ਇੱਦਾਂ।
ਪੁੱਛਣ ਹੀ ਕੋਈ ਨਹੀਂ ਆ ਰਿਹਾ। ਅਸੀਂ ਲੜਾਈ ਲੜਾਂ।
ਨੇਤਾ ਜੀ, ਇਹ ਇਹ ਇਸ ਮਾਫ ਕਰਨਾ, ਇਸ ਖੇਤਰ ਦੀ ਜਿਹੜੀ ਮੁੱਖ ਸਮੱਸਿਆ, ਜਿਵੇਂ ਇਸ ਪਰ ਤੇ ਤੁਸੀਂ ਖੜੇ ਹੋ ਟਾਂਡੇ ਦਾ ਦੋ ਹਜ਼ਾਰ ਤੇਈ ਤੋਂ ਟੁੱਟਿਆ, ਦਲੇਲਪੁਰ ਤੋਂ ਦੋ ਜਗ੍ਹਾ ਤੋਂ ਟੁੱਟਿਆ, ਇਹਨਾਂ ਤੋਂ ਇਲਾਵਾ ਜਿਉਂ ਦੇ ਤਿਉਂ ਨੇ ਦੋ ਹਜ਼ਾਰ ਤੇਈ।
ਹਾਂਜੀ ਹਾਂਜੀ
ਇੱਕ ਪੁਲੀ ਪੈਂਦੀ ਹੈ ਜੀ ਗੱਦੀ ਨਾਲੇ ਦੀ ਭੈਣੀ ਮੀਲਮਾ ਦੀ ਹਦੂਦ 'ਚ, ਉਹ ਤੇ ਰਿਵਰਸ ਪਾਣੀ ਜਾ ਰਿਹਾ।
ਹਾਂ ਹਾਂ ਬਿਲਕੁਲ ਹੁਣੇ ਵੀ ਜਾਣਾ।
ਅਨੇਕਾਂ ਪਿੰਡ ਜਿਹੜੇ ਨੇ ਧੁੱਸੀ ਟੁੱਟਣ ਤੋਂ ਪਹਿਲਾਂ ਹੀ।
ਵੇਖੋ, ਮੈਂ ਗੋਇਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਗੋਇਲ ਸਾਹਿਬ ਤੁਸੀਂ ਇੰਨਾ ਕੁਫਰ ਤੋਲ ਸਕਦੇ ਹੋ? ਮੈਂ ਤਾਂ ਤੁਹਾਨੂੰ ਬੜਾ ਸਿਆਣਾ ਤੇ ਦਿਆਨਤਦਾਰ ਬੰਦਾ ਸਮਝਦਾ ਸੀ।
ਤੁਸੀਂ ਇੱਕ ਵੀ ਇੱਥੇ ਸਾਬਤ ਕਰ ਦਿਓ ਕੋਈ ਡਰੇਨ, ਕੋਈ ਨਾਲਾ। ਆ ਅਸੀਂ ਜਿੱਥੋਂ ਹੁਣੇ ਆਏ ਆ ਲਿਟਲ ਫਲਾਵਰ ਸਕੂਲ ਦੇ ਬਾਹਰ, ਇਹ ਤੇ ਮੇਰਾ ਖਿਆਲ ਕਈ ਦੋ ਤਿੰਨ ਸਾਲ ਦੀ ਘੱਟ ਤੋਂ ਘੱਟ ਆ ਜਿਹੜੀ ਇਹਦੇ ਵਿੱਚ ਉਹ ਉਹ ਨਾੜ ਪਿਆ ਜੀ। ਕੱਢਿਆ ਹੀ ਕਿਸੇ ਬੂਟੀ ਕਿਸੇ ਨੇ ਨਹੀਂ ਕੱਢੀ। ਬੂਟੀ ਕੱਢੀ ਹੁੰਦੀ ਹਾਲ ਹੀ ਨਹੀਂ ਸੀ ਹੋਣਾ ਜੀ।